ਕਿਉਂ ਪਹੁੰਚ ਜਾਂਦੇ ਹਾਂ ਅਸੀਂ ਬਿੱਟੂ ਜੀ? ਕਿਉਂਕਿ ਬੁੱਢਾ ਨਾਲਾ ਲੋਕਾਂ ਨੂੰ ਮਾਰ ਰਿਹਾ ਹੈ, ਸੱਤਿਆਨਾਸ਼ ਕਰ ਰਿਹਾ, ਪੂਰਾ ਦੱਖਣੀ ਮਾਲਵਾ ਮਰ ਰਿਹਾ। ਔਰ ਜਿਹੜੀ ਜਗ੍ਹਾ ਜਾ ਕੇ ਬੁੱਢਾ ਨਾਲਾ ਸਤਲੁਜ ਚ ਪੈਂਦਾ ਹੈ ਨਾ, ਉੱਥੇ ਉਹਨਾਂ ਪਿੰਡਾਂ ਦਾ ਵਲੀਪੁਰ, ਗੌਸਪੁਰ, 3-3 ਮਹੀਨੇ ਬਾਅਦ ਕਾਲੇ ਪੀਲੀਏ ਦਾ ਟੈਸਟ ਹੁੰਦਾ ਹੈ, ਜਿਹਨੂੰ ਤੁਸੀਂ ਕੁਛ ਨਹੀਂ ਕਰ ਰਹੇਗੇ। ਪਰ ਤੁਸੀਂ Punjab ਨੂੰ ਮਾਰਨ 'ਚ ਇੰਟਰਸਟਡ ਹੋ, ਜਿਵੇਂ ਤੁਹਾਡੇ ਪਹਿਲਾਂ ਵਾਲੇ ਵੀ ਸੀ, ਤੁਹਾਡੇ ਪਰਿਵਾਰ ਵਾਲੇ ਵੀ ਸੀ। ਤੁਸੀਂ ਉਹ ਚਾਹੁੰਦੇ ਹੋ ਹੋਣਾ ਚਾਹੀਦਾ। ਜੇ ਅਸੀਂ ਯੂਨੀਵਰਸਿਟੀ 'ਚ ਜਾ ਰਹੇ ਹਾਂ, ਕਿਉਂ ਜਾ ਰਹੇ ਹਾਂ ਯੂਨੀਵਰਸਿਟੀ 'ਚ? ਕਿਉਂਕਿ ਤੁਸੀਂ ਸੁਣਦੇ ਨਹੀਂ। ਪਤਾ ਨਹੀਂ ਕੌਣ ਕੌਣ ਲੋਕ ਆ ਗਏ। ਜਨਾਬ, ਇਹ ਉਹੀ ਲੋਕ ਨੇ ਜਿਨ੍ਹਾਂ ਦੇ ਪਿੱਛੇ ਤੁਸੀਂ ਹੱਥ ਜੋੜ ਕੇ ਤੁਰੇ ਫਿਰਦੇ ਹੋ ਅਕ੍ਰੋਸ ਦੀ ਪਾਰਟੀ ਵੋਟਾਂ ਲੈਣ ਲਈ। ਉਹ ਇਸ ਪੰਜਾਬ ਦੇ ਵਾਸੀ ਨੇ। ਤੁਸੀਂ ਕਿਹਾ ਨਾ ਬੜਾ ਇਹਨੂੰ ਇਮੋਸ਼ਨਲ ਮਸਲਾ ਹੋ ਜੇ ਫੇਰ ਨਹੀਂ ਪੁੱਛਿਆ ਜਾਂਦਾ, ਤੇ ਫਿਰ ਕਰ ਦਿੰਦੇ, ਹੱਲ ਕਿਉਂ ਨਹੀਂ ਕੀਤਾ ਹੁਣ ਤੱਕ? ਤੁਸੀਂ ਤਾਂ ਸਮਝ ਲਿਆ ਸੀ 10 ਤਰੀਕ ਨੂੰ, ਤੁਸੀਂ ਉਹਦਾ ਪੂਰਾ ਰੂਪ ਵੀ ਵੇਖ ਲਿਆ ਸੀ ਕਿ ਸਾਰੀ ਕਿਸਮ ਦੇ ਲੋਕ ਆਏ ਨੇ, ਕਿਉਂਕਿ ਉਹ ਪੰਜਾਬ ਦੀ ਧਰੋਹਰ ਹੈ। ਜਦਕਿ ਸੈਨੇਟ ਇੱਕ ਅਜਿਹਾ ਪ੍ਰਬੰਧ ਹੈ ਜਿਹੜਾ ਦੇਸ਼ ਦੇ ਵਿੱਚ ਹਰ ਯੂਨੀਵਰਸਿਟੀ 'ਚ ਹੋਣਾ ਚਾਹੀਦਾ, ਡੈਮੋਕ੍ਰੈਟਿਕ, ਜਿਹਦੇ ਨਾਲ ਤੁਸੀਂ ਵੀ, ਪਰ ਤੁਸੀਂ ਤਾਂ ਮਿਨਿਸਟਰ ਡੈਮੋਕ੍ਰੈਟਿਕ ਵੇ ਨਾਲ ਬਣੇ ਨਹੀਂ, ਕਿਉਂਕਿ ਤੁਸੀਂ ਤਾਂ ਹਾਰੇ ਹੋਏ ਹੋ, ਤੁਸੀਂ ਖੁਦ ਨੋਮੀਨੇਟਡ ਹੋ। ਤੇ ਐਂ ਹੀ ਤੁਸੀਂ ਨੋਮੀਨੇਟਡ ਯੂਨੀਵਰਸਿਟੀ ਬਣਾਉਣਾ ਚਾਹੁੰਦੇ ਹੋ, ਉਹਨਾਂ ਦੇ ਵੀਸੀ ਬਣਾਉਣਾ ਚਾਹੁੰਦੇ ਹੋ, ਉਹਦਾ ਪ੍ਰਬੰਧਨ ਚਾਹੁੰਦੇ ਹੋ। ਇਹ ਡੈਮੋਕ੍ਰੈਟਿਕ ਪ੍ਰਬੰਧਨ ਹੈ। ਮੈਂ ਉਹਨਾਂ ਕੇਂਦਰੀ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਹੈ ਕਿ ਤੁਸੀਂ ਕਿਹਾ ਕਿ ਹਰ ਜਗ੍ਹਾ ਪਹੁੰਚ ਜਾਂਦੇ ਨੇ, ਬੁੱਢੇ ਨਾਲੇ ਤੇ ਵੀ, ਕਿਸੇ ਵੀ ਪਿੰਡ ਦੇ ਵਿੱਚ ਵੀ। ਕਿਉਂ ਪਹੁੰਚ ਜਾਂਦੇ ਆ ਕੇਂਦਰੀ ਮੰਤਰੀ ਸਾਹਿਬ? ਕਿਉਂ ਪਹੁੰਚ ਜਾਂਦੇ ਆ ਅਸੀਂ ਬਿੱਟੂ ਜੀ? ਕਿਉਂਕਿ ਬੁੱਢਾ ਨਾਲਾ ਲੋਕਾਂ ਨੂੰ ਮਾਰ ਰਿਹਾ ਹੈ, ਸੱਤਿਆਨਾਸ਼ ਕਰ ਰਿਹਾ, ਪੂਰਾ ਦੱਖਣੀ ਮਾਲਵਾ ਮਰ ਰਿਹਾ। ਔਰ ਜਿਹੜੀ ਜਗ੍ਹਾ ਜਾ ਕੇ ਬੁੱਢਾ ਨਾਲਾ ਸਤਲੁਜ ਚ ਪੈਂਦਾ ਹੈ ਨਾ, ਉੱਥੇ ਉਹਨਾਂ ਪਿੰਡਾਂ ਦਾ ਵਲੀਪੁਰ, ਗੌਸਪੁਰ, 3-3 ਮਹੀਨੇ ਬਾਅਦ ਕਾਲੇ ਪੀਲੀਏ ਦਾ ਟੈਸਟ ਹੁੰਦਾ ਹੈ, ਜਿਹਨੂੰ ਤੁਸੀਂ ਕੁਛ ਨਹੀਂ ਕਰ ਰਹੇਗੇ। ਸਾਡਾ ਬੋਲਣਾ ਤੁਹਾਨੂੰ ਅੱਖਰਦਾ ਇਸ ਲਈ ਹੈ ਕਿ ਉਹਨਾਂ ਸਾਰੀਆਂ ਫੈਕਟਰੀਜ਼ ਤੋਂ ਤੁਹਾਡੇ ਨਾਲ ਪਤਾ ਨਹੀਂ ਉਹਨਾਂ ਦੀ ਕੀ ਅੰਡਰਸਟੈਂਡਿੰਗ ਹੈ, ਤਾਂ ਹੀ ਤੁਹਾਨੂੰ ਦੁੱਖ ਲੱਗਦਾ ਕਿ ਅਸੀਂ ਉਹਨਾਂ ਬਾਰੇ ਬੋਲਦੇ ਕਿਉਂ। ਅਸੀਂ ਅੱਗ ਲਾਉਣੀ ਚਾਹੁੰਦੇ ਹਾਂ? ਮਤਲਬ ਬੰਦੇ ਮਰਦੇ ਰਹਿਣ Punjab ਦੇ ਵਿੱਚ, ਪੋਲਿਊਸ਼ਨ ਨਾਲ ਮਰਦੇ ਰਹਿਣ, ਏਅਰ ਪੋਲਿਊਸ਼ਨ ਨਾਲ, ਵਾਟਰ ਪੋਲਿਊਸ਼ਨ ਨਾਲ ਜਾਂ ਹੋਰ ਗੱਲਾਂ ਨਾਲ, ਤਾਂ ਠੀਕ ਹੈ, ਬੜੀ ਸ਼ਾਂਤੀ ਹੈ। ਉਹਨਾਂ ਘਰਾਂ 'ਚ ਜਾ ਕੇ ਪੁੱਛੋ ਜੋ ਬਿਮਾਰੀਆਂ ਨਾਲ ਮਰ ਰਹੇ ਨੇ, ਜਿਹੜੇ ਭੱਜ ਕੇ ਬਾਹਰ ਜਾ ਰਹੇ ਨੇ। ਤੁਹਾਡੀਆਂ ਸਰਕਾਰਾਂ ਨੌਕਰੀ ਨਹੀਂ ਦੇ ਰਹੀਆਂ, ਸੱਤਿਆਨਾਸ਼ ਕੀਤਾ ਪਿਆ Punjab 'ਚ ਤੁਸੀਂ ਰਲ ਮਿਲ ਕੇ। ਅਸੀਂ ਅੱਗ ਲਾਉਣੀ ਚਾਹੁੰਦੇ ਹਾਂ ਜੇ ਬਚਾਉਣ ਦੀ ਗੱਲ ਕਰਦੇ ਹਾਂ? ਅਸੀਂ ਜੇ ਪਿੰਡਾਂ 'ਚ ਜਾਂਦੇ ਹਾਂ, ਕਮਾਲੂ 'ਚ ਜਾਂਦੇ, ਤਲਵੰਡੀ ਅਖਲੀਆ ਜਾਂਦੇ, ਚਮਕੌਰ ਸਾਹਿਬ ਜਾਂਦੇ, ਹੋਰ ਬੇਸ਼ੁਮਾਰ ਪਿੰਡਾਂ 'ਚ ਇਸ ਲਈ ਜਾਂਦੇ ਹਾਂ ਕਿ ਉੱਥੇ ਰਲ ਮਿਲ ਕੇ ਤੁਸੀਂ ਮਾਰਨਾ ਚਾਹੁੰਦੇ ਹੋ। ਰੁਚਰਾ ਫਰਮ ਕਿਹਦੀ ਹੈ? ਔਰ ਰਾਣਾ ਗੁਰਜੀਤ ਕਾਂਗਰਸ ਦਾ, ਰੁਚਰਾ ਫਰਮ ਤੁਹਾਡੀ ਹੈ ਔਰ ਝਾੜੂ ਵਾਲਿਆਂ ਦਾ ਸੰਰਕਸ਼ਣ ਹੈ। ਤੁਸੀਂ ਚਮਕੌਰ ਸਾਹਿਬ ਚ ਲਾਉਣਾ ਚਾਹੁੰਦੇ ਹੋ।
ਕਿਹੜੀ ਫੈਕਟਰੀ? ਪੇਪਰ ਮਿਲ, ਜਿਹਦੇ ਨਾਲ ਤੁਸੀਂ ਨੇੜੇ ਤੇੜੇ ਦਾ ਇਲਾਕਾ ਗਾਲ ਦੋਗੇ, ਜਿਵੇਂ ਕਿ ਬਾਕੀ ਥਾਵਾਂ ਤੇ ਹੋਇਆ, ਜਿਵੇਂ ਕਿ ਇੱਕ ਸੇਤੀਆਂ ਮਿਲ ਮੁਕਤਸਰ ਕੋਲੇ ਕਰ ਰਹੀ ਹੈ। ਹੋਰ ਕਿੰਨੀਆਂ ਫੈਕਟਰੀਆਂ ਰੈੱਡ ਕੈਟਾਗਰੀ ਦੀਆਂ ਕਰ ਰਹੀਆਂ ਨੇ ਤੁਹਾਡੇ ਹੀ ਰਾਜ ਸਭਾ 'ਚ, ਤੁਹਾਡੇ ਨਹੀਂ ਬਲਕਿ ਸਾਰੇ ਦੇਸ਼ ਦੀ ਰਾਜ ਸਭਾ 'ਚ ਇੱਕ ਕਮੇਟੀ ਰਿਪੋਰਟ ਪੇਸ਼ ਹੋਈ ਨਾ ਕਿ ਪੰਜਾਬ ਦਾ ਪਾਣੀ ਬਿਲਕੁਲ ਪੀਣ ਯੋਗ ਨਹੀਂਗਾ। ਇਸ ਰਿਪੋਰਟ ਬਾਰੇ ਕੀ ਕਹੋਗੇ ਤੁਸੀਂ? ਸਹੀ ਹੈ ਜਾਂ ਗਲਤ ਹੈ? ਜੇ ਸਹੀ ਹੈ ਤਾਂ ਫਿਰ ਦੱਸੋ ਰੈੱਡ ਕੈਟਾਗਰੀ ਦੀ ਫੈਕਟਰੀ ਕਿਉਂ ਲਾਈ ਜਾ ਰਹੀ ਹੈ, ਜਿਹਨੂੰ ਤੁਹਾਡੀ ਪਾਰਟੀ ਦੇ ਬੰਦੇ ਲਾਉਣਾ ਚਾਹੁੰਦੇ ਨੇ? ਇੱਥੇ ਸੀਮੈਂਟ ਫੈਕਟਰੀ ਲਾਉਣਾ ਚਾਹੁੰਦੇ ਸੀ ਤਲਵੰਡੀ ਅਕਲੀਆ ਕੋਲੇ, ਮਿਸਟਰ ਜਿੰਦਲ ਤੁਹਾਡੇ ਹੀ ਨੇ ਨਾ। ਕੀ ਕਿਹਾ ਉੱਥੇ ਪਬਲਿਕ ਹੀਅਰਿੰਗ 'ਚ ਲੋਕਲ ਬੰਦਿਆਂ ਨੇ? ਤੁਹਾਨੂੰ ਉਹ ਸੁਣਾਈ ਨਹੀਂ ਦਿੰਦਾ? ਹਰ ਜਗ੍ਹਾ ਤੇ ਤੁਸੀਂ ਲੋਕਾਂ ਨੂੰ ਮਾਰਨਾ ਚਾਹੁੰਦੇ ਹੋ, ਇਹਨੂੰ ਤੁਸੀਂ ਤਰੱਕੀ ਆਹਨੇ ਹੋ? ਮੈਂ ਕਿੰਨੇ ਵਾਰੀ ਕਿਹਾ ਕਿ ਅਸੀਂ ਤੁਹਾਨੂੰ ਫੈਕਟਰੀਆਂ ਦੇ ਤੌਰ ਤੇ ਕਹਿ ਰਹੇ ਹਾਂ, ਵਾਈਟ ਤੇ ਗ੍ਰੀਨ ਫੈਕਟਰੀਆਂ ਲੈ ਕੇ ਆਓ ਨਾ, ਸਾਰੀ ਵਾਈਟ ਤੇ ਗ੍ਰੀਨ ਇੰਡਸਟਰੀ ਲਿਆਓ, ਅਸੀਂ ਉਹਨਾਂ ਦੇ ਨਾਲ ਹਾਂ। ਪਰ ਤੁਸੀਂ Punjab ਨੂੰ ਮਾਰਨ 'ਚ ਇੰਟਰਸਟਡ ਹੋ, ਜਿਵੇਂ ਤੁਹਾਡੇ ਪਹਿਲਾਂ ਵਾਲੇ ਵੀ ਸੀ, ਤੁਹਾਡੇ ਪਰਿਵਾਰ ਵਾਲੇ ਵੀ ਸੀ। ਤੁਸੀਂ ਉਹ ਚਾਹੁੰਦੇ ਹੋ ਹੋਣਾ ਚਾਹੀਦਾ। ਜੇ ਅਸੀਂ ਯੂਨੀਵਰਸਿਟੀ 'ਚ ਜਾ ਰਹੇ ਹਾਂ, ਕਿਉਂ ਜਾ ਰਹੇ ਹਾਂ ਯੂਨੀਵਰਸਿਟੀ 'ਚ? ਕਿਉਂਕਿ ਤੁਸੀਂ ਸੁਣਦੇ ਨਹੀਂਗੇ। ਔਰ ਰਹੀ ਗੱਲ ਪੰਜਾਬ ਗਵਰਨਮੈਂਟ ਦੀ, ਯੂਨੀਵਰਸਿਟੀ ਬਾਰੇ ਮੈਂ ਡਿਟੇਲ ਬਾਅਦ 'ਚ ਕਰਦਾ ਗੱਲ। ਤੁਸੀਂ ਕਿਹਾ ਕਿ ਇਹ ਤਾਂ ਇਹਨਾਂ ਨੂੰ ਤਾਂ ਪੰਜਾਬ ਵੱਲ ਜਾਣਾ ਚਾਹੀਦਾ ਹੈ। ਬੱਲੇ ਓ ਤੇਰੇ, ਤੁਸੀਂ ਦੱਸੋਗੇ ਸਾਨੂੰ ਕਿੱਧਰ ਜਾਣਾ ਚਾਹੀਦਾ ਹੈ। ਪਰ ਹਾਂ, ਇਹ ਮੈਨੂੰ ਜ਼ਰੂਰ ਪਤਾ ਲੱਗ ਗਿਆ ਕਿ ਬੁੱਢੇ ਨਾਲੇ ਦਾ ਤਾਲੁਕ ਤਾਂ ਪੰਜਾਬ ਗਵਰਨਮੈਂਟ ਨਾਲ ਹੈ, ਪਿੰਡਾਂ ਦੀਆਂ ਫੈਕਟਰੀਆਂ ਦਾ ਤਾਲੁਕ ਵੀ ਪੰਜਾਬ ਗਵਰਨਮੈਂਟ ਨਾਲ ਜਾਂ ਪੰਜਾਬ ਪੋਲਿਊਸ਼ਨ ਬੋਰਡ ਨਾਲ ਹੈ। ਉੱਥੇ ਤੁਹਾਨੂੰ ਦਰਦ ਕਿਉਂ ਹੋ ਰਿਹਾ ਹੈ? ਕਿਉਂ ਦਰਦ ਹੋ ਰਿਹਾ? ਔਰ ਪੰਜਾਬ ਪੁਲਿਸ ਨੂੰ ਯੂਨੀਵਰਸਿਟੀ ਦੇ ਵਿੱਚ ਕੁੱਟਣ ਲਈ ਪੰਜਾਬ ਵਾਲਿਆਂ ਨੇ ਭੇਜਤਾ, ਉਹਨਾਂ ਨੂੰ ਤੁਹਾਡਾ ਦਰਦ ਹੋ ਰਿਹਾ, ਤੁਹਾਨੂੰ ਪੰਜਾਬ ਗਵਰਨਮੈਂਟ ਦਾ ਦਰਦ ਹੋ ਰਿਹਾ। ਮਤਲਬ ਦੋਨੇ ਲੁੱਟਣ ਵਾਲੇ ਜਾਂ ਕੁੱਟਣ ਵਾਲੇ ਇਕੱਠੇ ਹੋ ਰਹੇ ਹੋ, ਤੁਸੀਂ ਇੱਕ ਦੂਜੇ ਦਾ ਦਰਦ ਮਹਿਸੂਸ ਕਰ ਰਹੇ ਹੋ। ਪਰ ਜਦੋਂ ਬਚ ਕੇ ਨਿਕਲਣਾ, ਉਦੋਂ ਕਹਿਣਾ ਜੀ ਇਹ ਤਾਂ ਪੰਜਾਬ ਗਵਰਨਮੈਂਟ ਦਾ ਕੰਮ ਹੈ, ਉਹ ਕਹਿਣਗੇ ਜੀ ਇਹ ਕੇਂਦਰ ਗਵਰਨਮੈਂਟ ਦਾ ਕੰਮ ਹੈ। ਜਦ ਕਿ ਹਰ ਰੋਜ਼ ਰਾਤ ਨੂੰ ਤੁਸੀਂ ਇਕੱਠੇ ਬਹਿੰਦੇ ਹੋ ਜਾਂ ਫੋਨਾਂ ਤੇ ਗੱਲ ਕਰਦੇ ਹੋ ਔਰ ਸਵੇਰ ਉੱਠ ਕੇ ਇੱਕ ਦੂਜੇ ਦੇ ਖਿਲਾਫ ਕਾਲਾਂ, ਬਿਆਨ ਦੇਣ ਲੱਗ ਜਾਂਦੇ ਹੋ। ਔਰ ਇਹ ਤੁਹਾਡਾ ਨਹੀਂ, ਤੁਹਾਥੋਂ ਪਹਿਲੇ ਵਾਲਿਆਂ ਦਾ ਵੀ ਆਹੀ ਕੰਮ ਸੀ। ਇਸੇ ਲਈ ਤਾਂ ਅਸੀਂ ਬੋਲ ਰਹੇ ਹਾਂ ਕਿ ਜਦੋਂ ਸਾਰੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਖਾਣ ਤੇ, ਲੁੱਟਣ ਤੇ ਤੇ ਕੁੱਟਣ ਤੇ ਹੋ ਜਾਣ, ਤਾਂ ਉਦੋਂ ਆਮ ਲੋਕ ਹੀ ਉੱਠਣਗੇ, ਅਸੀਂ ਗੱਲ ਕਰਾਂਗੇ। ਨਹੀਂ ਤਾਂ ਦੱਸ ਦਿਓ ਕਿ ਬੁੱਢਾ ਨਾਲਾ ਸਹੀ ਹੈ? ਪਹਿਲਾਂ ਤਾਂ ਤੁਸੀਂ ਖੁਦ ਹੀ ਉਹਨੂੰ ਬੁੱਢਾ ਨਾਲਾ ਕਿਹਾ, ਉਹ ਬੁੱਢਾ ਦਰਿਆ ਸੀ। ਬੁੱਢਾ ਨਾਲਾ ਉਹਨੂੰ ਬਣਾਇਆ ਕਿਹਨੇ ਹੈ, ਦੱਸ ਦਿਓਗੇ? ਆ ਤੁਹਾਡੇ ਸੰਰਕਸ਼ਣ 'ਚ ਹੀ ਬਣਿਆ ਨਾ ਉਹ ਬੁੱਢਾ ਨਾਲਾ, ਜਿਹੜਾ ਕਿ ਪਹਿਲੀ ਪਾਤਸ਼ਾਹੀ ਨੇ ਬੁੱਢਾ ਦਰਿਆ ਨਾਂ ਦਿੱਤਾ ਸੀ ਜਿਹਨੂੰ, ਜਿੱਥੇ ਲੋਕ 80 ਦੇ ਗੇੜ 'ਚ ਨਹਾਉਂਦੇ ਵੀ ਹੁੰਦੇ ਸੀਗੇ। ਉਹਦਾ ਹਾਲ ਤੁਸੀਂ ਕੀ ਕੀਤਾ ਹੈ? ਇਹ ਸਭ ਤੁਹਾਡੇ ਵਰਗੇ ਪੋਲੀਟੀਸ਼ੀਅਨਾਂ ਦਾ ਹੀ ਕੰਮ ਹੈ ਨਾ ਤੇ ਹੁਣ ਵਾਲਿਆਂ ਦਾ।
ਆਜੋ ਹੁਣ ਜ਼ਰਾ ਯੂਨੀਵਰਸਿਟੀ ਦੇ, ਜਿੱਥੇ ਤੁਸੀਂ ਕਿਹਾ ਪਤਾ ਨਹੀਂ ਕੌਣ ਕੌਣ ਲੋਕ ਆ ਗਏ। ਜਨਾਬ, ਇਹ ਉਹੀ ਲੋਕ ਨੇ ਜਿਨ੍ਹਾਂ ਦੇ ਪਿੱਛੇ ਤੁਸੀਂ ਹੱਥ ਜੋੜ ਕੇ ਤੁਰੇ ਫਿਰਦੇ ਹੋ ਅਕ੍ਰੋਸ ਦੀ ਪਾਰਟੀ ਵੋਟਾਂ ਲੈਣ ਲਈ। ਉਹ ਇਸ ਪੰਜਾਬ ਦੇ ਵਾਸੀ ਨੇ। ਤੁਸੀਂ ਕਿਹਾ ਨਾ ਬੜਾ ਇਹਨੂੰ ਇਮੋਸ਼ਨਲ ਮਸਲਾ ਹੋ ਜੇ ਫੇਰ ਨਹੀਂ ਪੁੱਛਿਆ ਜਾਂਦਾ, ਤੇ ਫਿਰ ਕਰ ਦਿੰਦੇ, ਹੱਲ ਕਿਉਂ ਨਹੀਂ ਕੀਤਾ ਹੁਣ ਤੱਕ? ਤੁਸੀਂ ਤਾਂ ਸਮਝ ਲਿਆ ਸੀ 10 ਤਰੀਕ ਨੂੰ, ਤੁਸੀਂ ਉਹਦਾ ਪੂਰਾ ਰੂਪ ਵੀ ਵੇਖ ਲਿਆ ਸੀ ਕਿ ਸਾਰੀ ਕਿਸਮ ਦੇ ਲੋਕ ਆਏ ਨੇ, ਕਿਉਂਕਿ ਉਹ ਪੰਜਾਬ ਦੀ ਧਰੋਹਰ ਹੈ, ਕਿਉਂਕਿ ਤੁਹਾਡਾ ਖੂਨ ਸਾਰਿਆਂ ਦਾ, ਪੋਲੀਟੀਸ਼ੀਅਨਾਂ ਦਾ ਬਲੂ ਹੋ ਚੁੱਕਿਆ ਹੈ। ਤੁਹਾਨੂੰ ਇਮੋਸ਼ਨ ਨਾਂ ਦੀ ਜਾਂ ਚੀਜ਼ ਹੀ ਨਹੀਂ ਤੁਹਾਡੇ 'ਚ। ਜੇ ਹੋਵੇ ਤਾਂ ਲੋਕਾਂ ਦਾ ਇਮੋਸ਼ਨ ਵੇਖ ਕੇ ਤੁਸੀਂ ਹੁਣ ਤੱਕ ਤੁਹਾਡੇ ਕੋਈ ਦੇ ਇਲੈਕਸ਼ਨਾਂ ਦੇ ਐਲਾਨ ਹੋ ਚੁੱਕਿਆ ਹੁੰਦਾ, ਸੈਨੇਟ ਦਾ ਸ਼ਡਿਊਲ ਅਨਾਉਂਸ ਹੋ ਚੁੱਕਿਆ ਹੁੰਦਾ, ਕਿਉਂ ਨਹੀਂ ਕੀਤਾ? 13 ਤਰੀਕ ਹੋ ਗਈ ਨਾ, 3 ਦਿਨ ਹੋ ਗਏ ਨਾ, ਕਿਉਂ ਨਹੀਂ ਕੀਤਾ? ਇੰਨਾ ਕਿੰਨਾ ਕੁ ਕੰਮ ਹੈ? ਵੀਸੀ ਕਹਿ ਰਹੀ ਆਲਰੇਡੀ ਕਮੇਟੀ ਨੂੰ ਕਿ ਅਸੀਂ ਉਹ ਡੇਟਸ ਸਾਰਾ ਸ਼ਡਿਊਲ ਬਣਾ ਕੇ ਭੇਜਤਾ, ਕਰ ਦੇਣ, ਕਿੱਡਾ ਕੁ ਔਖਾ ਕੰਮ ਹੈ। ਤੇ ਸੈਕਿੰਡ, 28 ਤਰੀਕ ਨੂੰ ਤੁਸੀਂ ਨੋਟੀਫਿਕੇਸ਼ਨ ਲਿਆਂਦਾ ਕਿਉਂ? ਜੇ ਤੁਸੀਂ ਉਹਨੂੰ ਬਾਅਦ ਚ ਕੈਂਸਲ ਕਰ ਰਹੇ ਹੋ ਤਾਂ ਨੋਟੀਫਿਕੇਸ਼ਨ ਲਿਆਉਣ ਦੀ ਕੀ ਲੋੜ ਸੀ ਕਿ 5 ਤਰੀਕ ਤੋਂ ਸੈਨੇਟ ਭੰਗ ਤੇ ਸਿੱਧੀ ਇਹ ਸੈਂਟਰ ਦੇ ਥੱਲੇ ਸੈਂਟਰਲ ਯੂਨੀਵਰਸਿਟੀ ਹੋ ਜੂਗੀ, ਤੁਹਾਡੀ ਉੱਥੇ ਦਾਦਾਗਿਰੀ ਚੱਲੂਗੀ, ਆਪ ਦਾ ਹੀ ਸਿਲੇਬਸ ਬਣਾਉਂਗੇ, ਜਿਵੇਂ ਬਾਕੀ ਥਾਵਾਂ ਤੇ ਜਿਹੜੀ ਹਿਸਟਰੀ ਹੋਈ ਨਹੀਂ ਉਹ ਕ੍ਰੀਏਟ ਕਰ ਰਹੇ ਹੋ ਤੁਸੀਂ। ਇਹ ਕਿਉਂ ਕੋਸ਼ਿਸ਼ ਕੀਤੀ? ਜਿਹੜਾ ਬੜਾ ਆਰਾਮ ਨਾਲ ਕੁਰਸੀ ਤੇ ਬਹਿ ਕੇ ਕਹਿ ਰਹੇ ਹੋ ਨਾ ਇਹ ਲੋਕ ਕਿਉਂ ਤੁਰੇ ਫਿਰਦੇ ਆ, ਤਾਂ ਫਿਰ ਕੀਤਾ ਕਿਉਂ ਤੁਸੀਂ? ਅਸੀਂ ਤਾਂ ਤਾਂ ਤੁਰੇ ਫਿਰਦੇ ਆ ਕਿ ਤੁਸੀਂ ਪੰਜਾਬ ਤੋਂ ਯੂਨੀਵਰਸਿਟੀ ਖੋਹ ਰਹੇ ਸੀ। ਕਿਉਂ ਖੋਹ ਰਹੇ ਸੀ ਦੱਸੂਗੇ? 28 ਤਰੀਕ ਦੀ ਨੋਟੀਫਿਕੇਸ਼ਨ ਦਾ ਕਾਰਨ ਕੀ ਹੈ? ਤੇ ਫਿਰ 4 ਤਰੀਕ ਨੂੰ ਤੁਸੀਂ ਨੋਟੀਫਿਕੇਸ਼ਨ ਲੈ ਕੇ ਆਉਣੇ ਹੋ ਕਿ ਨਹੀਂ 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 ਜੀ ਰੱਦ, ਤੇ ਨਾਲ ਹੀ 3-4 ਘੰਟੇ ਬਾਅਦ ਫਿਰ ਲੈ ਆਉਣੇ ਨੋਟੀਫਿਕੇਸ਼ਨ ਕਿ ਨਹੀਂ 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 ਨਹੀਂ, ਇੱਕ ਹੋਰ ਨੋਟੀਫਿਕੇਸ਼ਨ ਲਈ ਜੋ 28 ਵਰਗੀ ਹੈ ਜਮਾਂ, ਸਿਰਫ ਉਹ ਚ ਡੇਟ ਫਿਕਸ ਨਹੀਂ ਸੀ। ਤੇ ਫਿਰ ਚੌਥੀ ਨੋਟੀਫਿਕੇਸ਼ਨ ਕਿ ਨਹੀਂ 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 ਰੱਦ ਜੀ। ਇਹ ਚਾਰ ਨੋਟੀਫਿਕੇਸ਼ਨਾਂ। ਤੁਹਾਡੀ ਸੈਂਟਰਲ ਗਵਰਨਮੈਂਟ ਨੂੰ ਹੋਰ ਕੋਈ ਕੰਮ ਨਹੀਂਗਾ, ਬਸ ਆਹੀ ਕੰਮ ਹੈ ਕਿ ਸਾਜ਼ਿਸ਼ ਕਰੋ, ਤਰੀਕਾ ਲੱਭੋ, ਟੈਸਟ ਕਰੋ ਕਿ ਇਹਨਾਂ 'ਚ ਤੜ ਹੈ ਕਿ ਨਹੀਂ, ਇਹ ਰਿਐਕਟ ਕਰਦੇ ਨੇ ਕਿ ਨਹੀਂ। ਜਦੋਂ ਰਿਐਕਟ ਕੀਤਾ ਤੇ ਫਿਰ ਨੋਟੀਫਿਕੇਸ਼ਨ ਤੇ ਨੋਟੀਫਿਕੇਸ਼ਨ, ਚਾਰ ਨੋਟੀਫਿਕੇਸ਼ਨ। ਕੀ ਤੁਹਾਡੀ ਗਵਰਨਮੈਂਟ ਦੱਸੂਗੀ ਕਿ ਗਵਰਨਮੈਂਟ ਦੇ ਜੋ ਆਫੀਸਰ, ਜੋ ਮੰਤਰੀ, ਜੋ ਪੂਰਾ ਤੰਤਰ ਹੈ, ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਕਰਨਾ ਕੀ ਹੈ? ਚਾਰ ਚਾਰ ਨੋਟੀਫਿਕੇਸ਼ਨ, ਤੇ ਹੁਣ ਇੰਨਾ ਚਿਰ ਕਿਉਂ ਲੱਗ ਰਿਹਾ? ਮਾੜਾ ਜਿਹਾ ਮੈਂ ਤੁਹਾਨੂੰ ਦੱਸਦਾ, ਤੁਹਾਨੂੰ ਕਾਹਦਾ ਪਤਾ ਹੋਣਾ, ਇਹ ਯੂਨੀਵਰਸਿਟੀ ਪੰਜਾਬ ਦੀ ਧਰੋਹਰ ਹੈ। ਪਤਾ ਕਿੰਨੇ 100 ਸਾਲ, 150 ਸਾਲ ਪੁਰਾਣੀ ਹੈ, ਅਪਰੋਕਸੀਮੇਟਲੀ 1882 ਦੀ ਹੈ ਇਹ।
ਧਰੋਹਰ ਇਸ ਲਈ ਕਹਿ ਰਿਹਾ ਮੈਂ, ਇੱਥੋਂ ਦੋ ਨੋਬਲ ਪ੍ਰਾਈਜ਼ ਵਿਨਰ ਹੋਏ ਨੇ। ਇੱਕ ਮਿਸਟਰ ਖੁਰਾਣਾ ਸੀ, ਇੱਕ ਕੋਈ ਮੁਸਲਿਮ ਜੈਂਟਲਮੈਨ ਸੀਗੇ। ਇੱਕ ਨੂੰ ਮੈਨੂੰ ਲੱਗਦਾ ਕੈਮਿਸਟਰੀ ਸੀਗੇ ਸ਼ਾਇਦ, ਨਹੀਂ, ਫਿਜ਼ਿਕਸ ਦੇ ਵਿੱਚ, ਔਰ ਇੱਕ ਨੂੰ ਮੈਡੀਸਨ ਦੇ ਵਿੱਚ। ਦੋ ਨੋਬਲ ਪ੍ਰਾਈਜ਼ ਵਿਨਰ ਇੱਥੋਂ ਹੀ ਡਾਕਟਰ ਮਨਮੋਹਨ ਸਿੰਘ ਪੜ੍ਹ ਕੇ ਗਏ ਨੇ। ਔਰ ਇਹ ਯੂਨੀਵਰਸਿਟੀ ਇੱਕ ਟਾਈਮ ਤੇ 2012 ਜਾਂ 13 ਜਾਂ 14 ਚ ਮੈਨੂੰ ਲੱਗਦਾ ਟਾਈਮਜ਼ ਵੱਲੋਂ ਵਰਲਡ ਦੀ ਇੱਕ ਬਹੁਤ ਹੀ ਕਮਾਲ ਦੀ ਹੈਗੀ ਹੈ, ਮਸ਼ਹੂਰ ਜਿਹੜੀ ਹੈਗੀ ਹੈ ਇੱਕ ਕੰਪਨੀ ਕਹਿ ਲਓ ਜਾਂ, ਉਹਨਾਂ ਨੇ ਰੇਟਿੰਗ 'ਚ ਇੱਕ ਨੰਬਰ ਤੇ ਕੱਢਿਆ ਸੀ ਹਿੰਦੁਸਤਾਨ ਦੀ ਇਹ ਯੂਨੀਵਰਸਿਟੀ, ਔਰ ਵਰਲਡ ਦੀਆਂ 200 ਬਿਹਤਰੀਨ ਯੂਨੀਵਰਸਿਟੀਆਂ 'ਚ ਇਹਦਾ ਨਾਂ ਸੀਗਾ। ਪਰ ਜਦੋਂ ਤੋਂ ਤੁਹਾਡੀ ਸਰਕਾਰ ਆਈ ਹੈ, ਜਦੋਂ ਤੋਂ ਤੁਹਾਡੀ ਟੇਢੀ ਨਜ਼ਰ ਹੋਈ ਹੈ, ਜਦੋਂ ਤੋਂ ਤੁਹਾਡੇ ਊਟ ਪਟਾਂਗ ਵੀਸੀ ਆਏ ਨੇ ਇੱਥੇ, ਉਸ ਤੋਂ ਬਾਅਦ ਸੱਤਿਆਨਾਸ਼ ਕਰਤਾ ਤੁਸੀਂ। ਹੁਣ ਪਤਾ ਨਹੀਂ 800 ਕਿ 1600 ਨੰਬਰ ਹੈ, ਨਹੀਂ, 600 ਤੋਂ 800 ਦੇ ਵਿੱਚ ਹੈ ਕਿਤੇ ਉਹਦੀ ਰੈਂਕਿੰਗ, ਜਿਹੜੀ ਇੱਕ ਟਾਈਮ ਤੇ 200 ਤੇ ਸੀ ਤੇ ਇੰਡੀਆ ਦੀ ਨੰਬਰ 1 ਸੀਗੀ। ਇਹ ਤੁਹਾਡੀ ਸਰਕਾਰ ਦੇ ਕੰਮ ਨੇ। ਔਰ ਮੈਨੂੰ ਦੱਸੋਗੇ, ਸੈਨੇਟ ਤੁਹਾਨੂੰ ਬੁਰੀ ਕਿਉਂ ਲੱਗਦੀ ਹੈ? ਕਿਉਂਕਿ ਤੁਹਾਡੀ ਡਿਕਟੇਟਰਸ਼ਿਪ ਨਹੀਂ ਚੱਲਣ ਦਿੰਦੀ। ਜਦ ਕਿ ਸੈਨੇਟ ਇੱਕ ਅਜਿਹਾ ਪ੍ਰਬੰਧ ਹੈ ਜਿਹੜਾ ਦੇਸ਼ ਦੇ ਵਿੱਚ ਹਰ ਯੂਨੀਵਰਸਿਟੀ 'ਚ ਹੋਣਾ ਚਾਹੀਦਾ, ਡੈਮੋਕ੍ਰੈਟਿਕ, ਜਿਹਦੇ ਨਾਲ ਤੁਸੀਂ ਵੀ ਕਰ, ਤੁਸੀਂ ਤਾਂ ਮਿਨਿਸਟਰ ਡੈਮੋਕ੍ਰੈਟਿਕ ਵੇ ਨਾਲ ਬਣੇ ਨਹੀਂ, ਕਿਉਂਕਿ ਤੁਸੀਂ ਤਾਂ ਹਾਰੇ ਹੋਏ ਹੋ, ਤੁਸੀਂ ਖੁਦ ਨੋਮੀਨੇਟਡ ਹੋ, ਤੇ ਐਂ ਹੀ ਤੁਸੀਂ ਨੋਮੀਨੇਟਡ ਯੂਨੀਵਰਸਿਟੀ ਬਣਾਉਣਾ ਚਾਹੁੰਦੇ ਹੋ, ਉਹਨਾਂ ਦੇ ਵੀਸੀ ਬਣਾਉਣਾ ਚਾਹੁੰਦੇ ਹੋ, ਉਹਦਾ ਪ੍ਰਬੰਧਨ ਚਾਹੁੰਦੇ ਹੋ।